ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰ ਆਈਆਂ ਸੰਗਤਾਂ ਬਹੁਤ ਹੀ ਵੱਡੇ ਭਾਗਾਂ ਵਾਲੀਆਂ ਹਨ, ਜੋ ਅੰਮ੍ਰਿਤ ਵੇਲੇ ਗੁਰੂ ਘਰ ਦੀਆਂ ਹਾਜ਼ਰੀਆਂ ਭਰ ਕੇ ਗੁਰਬਾਣੀ ਦਾ ਆਨੰਦ ਮਾਣ ਕੇ, ਗੁਰਬਾਣੀ ਪੜ੍ਹ ਸੁਣ ਕੇ, ਸੇਵਾ ਸਿਮਰਨ ਕਰਕੇ ਆਪਣਾ ਅਮੋਲਕ ਜੀਵਨ ਸਫਲ ਕੀਤਾ ਹੈ। ਅੱਜ ਆਪਾਂ ਸਾਖੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਭਾਈ ਮਰਦਾਨਾ Prema ਕੋਹੜੀ, ਜਿਨ੍ਹਾਂ ਦੀ ਸਾਖੀ ਆਪਾਂ ਅੱਜ ਪੜ੍ਹਾਂਗੇ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਗੁਰੂ ਨਾਨਕ ਦੇਵ ਜੀ ਮਹਾਰਾਜ ਨਾਲ ਭਾਈ ਮਰਦਾਨਾ ਦੋਨੋਂ ਜਣੇ ਤੁਰੇ ਜਾ ਰਹੇ ਨੇ। ਕਾਫੀ ਸਮਾਂ ਹੋ ਗਿਆ ਹੈ, ਰਾਤ ਹੋਣ ਵਾਲੀ ਹੈ। ਗੁਰੂ ਮਹਾਰਾਜ ਨੇ ਭਾਈ ਮਰਦਾਨਾ ਜੀ ਨੂੰ ਆਖਿਆ, ਭਾਈ ਕੋਈ ਘਰ ਦੇਖੋ, ਕੋਈ ਝੋਪੜੀ ਦੇਖੋ ਜਿੱਥੇ ਆਪਾਂ ਰਾਤ ਟਿਕ ਸਕੀਏ। ਭਾਈ ਮਰਦਾਨੇ ਨੇ ਆਖਿਆ, ਗੁਰੂ ਮਹਾਰਾਜ ਜੀ, ਜਿੱਦਾਂ ਤੁਹਾਡਾ ਹੁਕਮ ਦੇਖਦੇ ਹਾਂ। ਥੋੜਾ ਹੀ ਸਮਾਂ ਪਾ ਕੇ ਭਾਈ ਮਰਦਾਨੇ ਨੂੰ ਇੱਕ ਝੋਪੜੀ ਦਿਖੀ ਹੈ। ਗੁਰੂ ਮਹਾਰਾਜ ਨੂੰ ਆਖਿਆ, ਗੁਰੂ ਮਹਾਰਾਜ ਜੀ, ਉਹ ਸਾਹਮਣੇ ਇੱਕ ਝੋਂਪੜੀ ਨਜ਼ਰ ਆਉਂਦੀ ਹੈ, ਆਪਾਂ ਚੱਲਦੇ ਹਾਂ, ਰਾਤ ਇੱਥੇ ਟਿਕ ਜਾਂਦੇ ਹਾਂ, ਆਰਾਮ ਕਰਦੇ ਹਾਂ, ਅੰਮ੍ਰਿਤ ਵੇਲੇ ਆਪਾਂ ਅੱਗੇ ਨੂੰ ਚੱਲਾਂਗੇ, ਅੱਗੇ ਦੇ ਚਾਲੇ ਆਪਾਂ ਅੰਮ੍ਰਿਤ ਵੇਲੇ ਪਾਵਾਂਗੇ, ਆਪਾਂ ਇੱਥੇ ਦੇਖ ਕੇ ਆਨੇ ਹਾਂ। ਗੁਰੂ ਮਹਾਰਾਜ ਨੇ ਆਖਿਆ, ਭਾਈ ਮਰਦਾਨਾ ਜੀ, ਜਾ ਕੇ ਤੁਸੀਂ ਝੌਂਪੜੀ ਦੇ ਮਾਲਕ ਨੂੰ ਪੁੱਛ ਕੇ ਆਓ ਬਈ ਅਸੀਂ ਇੱਥੇ ਰਾਤ ਟਿਕ ਸਕਦੇ ਹਾਂ। ਗੁਰੂ ਮਹਾਰਾਜ ਦੀ ਗੱਲ ਸੁਣ ਕੇ ਭਾਈ ਮਰਦਾਨਾ ਝੋਪੜੀ ਵੱਲ ਗਿਆ ਹੈ। ਜਦੋਂ ਝੋਪੜੀ ਦੇ ਵਿੱਚ ਜਾ ਕੇ ਦੇਖਿਆ, ਇੱਕ ਮੰਜਾ ਪਿਆ ਹੈ, ਇੱਕ ਮੰਜੇ ਦੇ ਉੱਪਰ ਬਿਸਤਰਾ ਹੈ, ਬਿਸਤਰੇ ਦੇ ਉੱਪਰ ਇੱਕ ਸਰੀਰ ਪਿਆ ਹੈ, ਜਿਸ ਸਰੀਰ ਨੂੰ ਕੋਹੜ ਹੋਇਆ ਹੈ, ਕੋਹੜੀ ਹੋਇਆ ਪਿਆ ਇੱਕ ਸਰੀਰ ਹੈ, ਜਿਹੜਾ ਬਹੁਤ ਹੀ ਜ਼ਿਆਦਾ ਬਦਬੂ ਮਾਰ ਰਿਹਾ ਹੈ, ਸਾਰੇ ਸਰੀਰ ਦੇ ਵਿੱਚੋਂ ਰੇਸਾ ਵਗ ਰਿਹਾ ਹੈ। ਭਾਈ ਮਰਦਾਨਾ ਜੀ ਦੇਖ ਕੇ ਉਹਨਾਂ ਦਾ ਮਨ ਨਹੀਂ ਟਿਕਿਆ, ਬਹੁਤ ਜ਼ਿਆਦਾ ਬਦਬੂ ਆ ਰਹੀ ਸੀ, ਜਿਸ ਦੇ ਕਾਰਨ ਭਾਈ ਮਰਦਾਨਾ ਵਾਪਸ ਹੀ ਭੱਜ ਕੇ ਆ ਗਿਆ। ਗੁਰੂ ਮਹਾਰਾਜ ਨੂੰ ਆਖਦਾ ਹੈ, ਗੁਰੂ ਮਹਾਰਾਜ ਜੀ, ਉਹ ਝੌਂਪੜੀ ਦਾ ਜਿਹੜਾ ਮਾਲਕ ਹੈ ਉਹ ਇੱਕ ਕੋਹੜੀ ਹੈ, ਉਸ ਨੂੰ ਬਹੁਤ ਵੱਡਾ ਕੋਹੜ ਹੋਇਆ ਪਿਆ ਹੈ, ਸਰੀਰ ਦੇ ਵਿੱਚ ਰੇਸਾ ਵਗ ਰਿਹਾ ਹੈ।
ਬਹੁਤ ਜ਼ਿਆਦਾ ਗੰਦੀ ਬਦਬੂ ਮਾਰਦਾ ਹੈ, ਉਸਦੇ ਨੇੜੇ ਤੇੜੇ ਨਹੀਂ ਖੜਿਆ ਜਾਂਦਾ, ਆਪਾਂ ਰਾਤ ਕਿੱਦਾਂ ਇੱਥੇ ਕੱਟਾਂਗੇ? ਗੁਰੂ ਮਹਾਰਾਜ ਨੇ ਆਖਿਆ, ਭਾਈ ਮਰਦਾਨਾ ਜੀ, ਆਪਾਂ ਇੱਕ ਵਾਰ ਚੱਲਦੇ ਹਾਂ, ਦੇਖਦੇ ਹਾਂ ਕੀ ਹੋਇਆ ਹੈ, ਪੁੱਛਦੇ ਹਾਂ ਉਸਨੂੰ। ਗੁਰੂ ਮਹਾਰਾਜ ਭਾਈ ਮਰਦਾਨਾ ਦੋਨੋਂ ਜਣੇ ਝੋਪੜੀ ਵਿੱਚ ਚਲੇ ਜਾਂਦੇ ਹਨ। ਜਾ ਕੇ ਦੇਖਦੇ ਹਨ, ਭਾਈ ਮੰਜੇ ਉੱਤੇ ਇੱਕ ਸਰੀਰ ਹੈ ਜਿਸ ਨੂੰ ਬਹੁਤ ਜ਼ਿਆਦਾ ਕੋਹੜ ਹੋਇਆ ਪਿਆ ਹੈ। ਨਾ ਉਸ ਤੋਂ ਉੱਠਿਆ ਜਾਂਦਾ ਹੈ, ਨਾ ਕੁਛ ਬੋਲਿਆ ਜਾਂਦਾ ਹੈ, ਬਹੁਤ ਜ਼ਿਆਦਾ ਦੁਖੀ ਹੈ। ਉਸ ਦਾ ਕੋਈ ਵੀ ਸਾਥੀ ਨਹੀਂ ਹੈ ਜਿਹੜਾ ਉਸ ਨੂੰ ਸੰਭਾਲ ਸਕੇ, ਉਹ ਇਕੱਲਾ ਹੀ ਹੈ। ਗੁਰੂ ਮਹਾਰਾਜ ਨੇ ਦੇਖਿਆ, ਭਾਈ ਮਰਦਾਨੇ ਨੇ ਦੇਖਿਆ। ਭਾਈ ਮਰਦਾਨਾ ਜੀ ਨੇ ਪੁੱਛਿਆ, ਭਾਈ ਤੂੰ ਕੌਣ ਹੈ? ਭਾਈ ਮਰਦਾਨਾ ਜੀ ਨੇ ਜਦੋਂ ਪੁੱਛਿਆ, ਉਸਨੇ ਦੱਸਿਆ, ਭਾਈ ਮੈਂ ਇੱਕ ਕੋਹੜੀ ਹਾਂ, ਮੇਰਾ ਨਾਮ ਹੈ ਪ੍ਰੇਮਾ ਕੋਹੜੀ। ਗੁਰੂ ਮਹਾਰਾਜ ਨੇ ਆਖਿਆ, ਭਾਈ ਤੇਰਾ ਨਾਮ ਪ੍ਰੇਮਾ ਕੋਹੜੀ ਕਿਉਂ ਹੈ? ਉਸਨੇ ਆਖਿਆ, ਮੇਰੇ ਸਰੀਰ ਤੇ ਕੋਹੜ ਹੋ ਗਿਆ ਹੈ, ਜਿਸ ਕਰਕੇ ਸਾਰਾ ਪਿੰਡ ਮੈਨੂੰ ਕੋਹੜੀ ਕੋਹੜੀ ਆਖਦਾ ਹੈ, ਇਸ ਲਈ ਮੇਰਾ ਨਾਮ ਪ੍ਰੇਮਾ ਕੋਹੜੀ ਹੈ। ਉਸਨੇ ਗੁਰੂ ਮਹਾਰਾਜ ਨੂੰ ਪੁੱਛਿਆ, ਭਾਈ ਮਰਦਾਨੇ ਨੂੰ ਪੁੱਛਿਆ ਵੀ ਇੱਥੇ ਤਾਂ ਕੋਈ ਨਹੀਂ ਆਂਦਾ, ਇੱਥੋਂ ਲੋਕ ਦੂਰ ਦੂਰ ਭੱਜ ਕੇ ਜਾਂਦੇ ਹਨ, ਬਹੁਤ ਜ਼ਿਆਦਾ ਗੰਦੀ ਬਦਬੂ ਆਂਦੀ ਹੈ, ਤੁਸੀਂ ਕਿੱਦਾਂ ਆਏ ਹੋ, ਤੁਸੀਂ ਕੌਣ ਹੋ? ਭਾਈ ਮਰਦਾਨਾ ਜੀ ਨੇ ਦੱਸਿਆ, ਇਹ ਅਕਾਲ ਪੁਰਖ ਨੇ, ਇਹ ਧਰਤੀ ਤੇ ਆਏ ਹਨ ਆਪ ਇਸ ਸੰਸਾਰ ਨੂੰ ਤਾਰਨ ਵਾਸਤੇ। ਇਹਨਾਂ ਦਾ ਨਾਮ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਹੈ। ਪ੍ਰੇਮਾ ਕੋਹੜੀ ਸੁਣ ਕੇ ਹੈਰਾਨ ਹੋ ਗਿਆ, ਕਿਉਂਕਿ ਉਸਨੇ ਪਹਿਲਾਂ ਵੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਨਾਮ ਸੁਣਿਆ ਹੋਇਆ ਸੀ। ਉਹ ਸੁਣ ਕੇ ਹੈਰਾਨ ਹੋ ਗਿਆ, ਉਸਦੇ ਅੱਖਾਂ ਵਿੱਚੋਂ ਅੱਥਰੂ ਵਗਣ ਲੱਗ ਪਏ ਨੇ, ਪਰ ਉਹ ਖੜਾ ਹੋ ਕੇ ਗੁਰੂਆਂ ਦੇ ਚਰਨਾਂ ਵਿੱਚ ਨਮਸਕਾਰ ਨਹੀਂ ਕਰ ਸਕਦਾ, ਕਿਉਂਕਿ ਸਾਰੇ ਸਰੀਰ ਉੱਤੇ ਕੋਹੜ ਹੋਇਆ ਹੈ। ਉਹ ਹੱਥ ਜੋੜ ਕੇ ਗੁਰੂਆਂ ਨੂੰ ਨਮਸਕਾਰ ਕਰਦਾ ਹੈ, ਅੱਖਾਂ ਵਿੱਚੋਂ ਜਲ ਵਗ ਰਿਹਾ ਹੈ। ਗੁਰੂ ਮਹਾਰਾਜ ਨੂੰ ਆਖਦਾ ਹੈ, ਗੁਰੂ ਮਹਾਰਾਜ, ਸਾਰੀ ਦੁਨੀਆ ਤੁਹਾਡੇ ਪਿੱਛੇ ਤੁਰੀ ਫਿਰਦੀ ਹੈ, ਤੁਸੀਂ ਇੱਕ ਕੋਹੜੀ ਦੀ ਝੌਂਪੜੀ ਵਿੱਚ ਆਏ ਹੋ, ਸਾਡੀ ਝੌਂਪੜੀ ਦੇ ਭਾਗ ਹੀ ਖੁੱਲ੍ਹ ਗਏ ਨੇ, ਸਾਰਾ ਸੰਸਾਰ ਤੁਹਾਡੇ ਪਿੱਛੇ ਤੁਰਿਆ ਫਿਰਦਾ ਹੈ, ਤੁਸੀਂ ਇੱਕ ਕੋਹੜੀ ਦੀ ਝੌਂਪੜੀ ਵਿੱਚ ਆ ਗਏ। ਗੁਰੂ ਮਹਾਰਾਜ ਨੇ ਆਖਿਆ, ਭਾਈ ਕੀ ਹੋਇਆ ਹੈ, ਤੂੰ ਕੋਹੜੀ ਕਿਉਂ ਹੋ ਗਿਆ ਹੈ? ਗੁਰੂ ਮਹਾਰਾਜ ਨੂੰ ਭਾਈ ਪ੍ਰੇਮਾ ਕੋਹੜੀ ਆਖਦਾ ਹੈ, ਗੁਰੂ ਮਹਾਰਾਜ, ਮੇਰੇ ਕੋਈ ਮਾੜੇ ਕਰਮ ਹੋਣੇ ਹਨ, ਮੈਂ ਕਿਸੇ ਦਾ ਮਾੜਾ ਕੀਤਾ ਹੋਵੇਗਾ ਜਿਸ ਦੇ ਨਾਲ ਮੈਨੂੰ ਕੋਹੜ ਹੋ ਗਿਆ ਹੈ। ਜੇ ਇਨਸਾਨ ਕੋਈ ਕਿਸੇ ਦਾ ਮਾੜਾ ਕਰਦਾ ਹੈ, ਬੁਰਾ ਕਰਦਾ ਹੈ, ਉਸ ਨੂੰ ਉਸ ਦੀ ਸਜ਼ਾ ਭੋਗਣੀ ਹੀ ਪੈਂਦੀ ਹੈ, ਭਾਵੇਂ ਕਿਸੇ ਤਰੀਕੇ ਨਾਲ ਭੋਗਣੀ ਪਵੇ। ਪ੍ਰੇਮਾ ਕੋਹੜੀ ਨੇ ਆਖਿਆ, ਮੈਂ ਕਿਸੇ ਦਾ ਮਾੜਾ ਕੀਤਾ ਹੋਣਾ ਜਿਸ ਦੇ ਨਾਲ ਮੇਰਾ ਸਰੀਰ ਸਾਰਾ ਕੋਹੜ ਦੇ ਨਾਲ ਹੋ ਗਿਆ ਹੈ, ਮੈਂ ਹੁਣ ਮੰਜੇ ਤੇ ਪਿਆ ਹਾਂ।
ਰੋਜ਼ਾਨਾ ਹੀ ਮਰਦਾ ਪਿਆ ਹਾਂ, ਪਰ ਮੇਰੀ ਮੌਤ ਨਹੀਂ ਆ ਰਹੀ। ਗੁਰੂ ਮਹਾਰਾਜ ਜੀ, ਮੇਰੇ ਤੇ ਕਿਰਪਾ ਕਰੋ। ਗੁਰੂ ਮਹਾਰਾਜ ਨੇ ਆਖਿਆ, ਭਾਈ ਤੂੰ ਇੱਥੇ ਇਕੱਲਾ ਹੀ ਰਹਿੰਦਾ ਹੈ, ਤੇਰੇ ਨਾਲ ਕੋਈ ਨਹੀਂ ਹੈ, ਤੇਰਾ ਘਰ ਪਰਿਵਾਰ ਕਿੱਥੇ ਹੈ, ਤੇਰੇ ਬੱਚੇ ਕਿੱਥੇ ਹਨ, ਤੇਰੇ ਧੀ ਭੈਣ ਕਿੱਥੇ ਹੈ, ਮਾਤਾ ਪਿਤਾ ਕਿੱਥੇ ਹਨ, ਮਾਤਾ ਪਿਤਾ ਕਿੱਥੇ ਹਨ? ਸਾਰਾ ਪਰਿਵਾਰ ਦਾ ਪੁੱਛਿਆ ਗੁਰੂ ਮਹਾਰਾਜ ਨੇ। ਪ੍ਰੇਮਾ ਕੋਹੜੀ ਨੇ ਆਖਿਆ, ਗੁਰੂ ਮਹਾਰਾਜ, ਜਦੋਂ ਮੈਂ ਚੰਗਾ ਭਲਾ ਸੀ, ਸਰੀਰ ਦਾ ਕੋਈ ਰੋਗ ਨਹੀਂ ਸੀ, ਮੈਂ ਬਹੁਤ ਪੈਸਾ ਕਮਾਉਂਦਾ ਸੀ, ਧਨ ਇਕੱਠਾ ਕਰਕੇ ਘਰੇ ਲਿਆਂਦਾ ਸੀ, ਤਾਂ ਸਾਰਾ ਪਰਿਵਾਰ ਮੇਰੇ ਨਾਲ ਸੀ, ਮੇਰੀ ਬਹੁਤ ਸੇਵਾ ਕਰਦੇ ਸੀ। ਅੱਜ ਮੈਨੂੰ ਸਰੀਰ ਤੇ ਕੋਹੜ ਹੋ ਗਿਆ ਹੈ, ਮੇਰੇ ਪਰਿਵਾਰ ਨੇ ਮੇਰਾ ਸਾਥ ਛੱਡ ਦਿੱਤਾ ਹੈ, ਮੇਰੇ ਬੱਚਿਆਂ ਨੇ, ਮੇਰੇ ਧਰਮ ਪਤਨੀ ਨੇ, ਮੇਰੇ ਮਾਤਾ ਪਿਤਾ ਨੇ ਸਾਰਾ ਮੇਰਾ ਸਾਥ ਸਾਰਿਆਂ ਨੇ ਛੱਡ ਦਿੱਤਾ ਹੈ। ਮੈਂ ਸਰੀਰ ਦਾ ਕੋਹੜੀ ਹੋ ਗਿਆ ਹਾਂ ਇਸ ਕਰਕੇ, ਕਿਉਂਕਿ ਅੱਜ ਕੱਲ੍ਹ ਮੈਂ ਧਨ ਇਕੱਠਾ ਨਹੀਂ ਕਰ ਸਕਦਾ, ਪੈਸਾ ਕਮਾ ਨਹੀਂ ਸਕਦਾ, ਇਸ ਲਈ ਮੇਰੇ ਪਰਿਵਾਰ ਨੇ ਮੇਰਾ ਸਾਥ ਛੱਡ ਦਿੱਤਾ ਹੈ। ਪ੍ਰੇਮੇ ਕੋਹੜੀ ਨੇ ਇਹ ਗੱਲ ਦੱਸੀ ਵੀ ਗੁਰੂ ਮਹਾਰਾਜ, ਉਹ ਮੇਰੇ ਤੋਂ ਤੰਗ ਆ ਕੇ ਮੈਨੂੰ ਪਿੰਡ ਤੋਂ ਬਾਹਰ ਇੱਕ ਝੌਂਪੜੀ ਜਿਹੀ ਪਾ ਦਿੱਤੀ ਹੈ, ਇਸ ਦੇ ਵਿੱਚ ਮੈਨੂੰ ਸਿੱਟ ਕੇ ਚਲੇ ਗਏ ਹਨ। ਜਦੋਂ ਲੰਗਰ ਦਾ ਵੇਲਾ ਆਉਂਦਾ ਹੈ, ਜਦੋਂ ਉਹਨਾਂ ਨੇ ਮੈਨੂੰ ਪ੍ਰਸ਼ਾਦਾ ਛਕਾਉਣਾ ਹੁੰਦਾ ਹੈ, ਜਿੱਦਾਂ ਕੁੱਤਿਆਂ ਨੂੰ ਪ੍ਰਸ਼ਾਦਾ ਪਾਉਂਦੇ ਹਨ, ਉਸੇ ਹੀ ਤਰੀਕੇ ਨਾਲ ਮੈਨੂੰ ਪ੍ਰਸ਼ਾਦਾ ਪਾ ਕੇ ਚਲੇ ਜਾਂਦੇ ਹਨ, ਕਿਉਂਕਿ ਮੇਰੇ ਸਰੀਰ ਵਿੱਚੋਂ ਬਹੁਤ ਜ਼ਿਆਦਾ ਬਦਬੂ ਆਉਂਦੀ ਹੈ। ਪਿੰਡ ਦਾ ਵੀ ਕੋਈ ਬੰਦਾ ਮੇਰੇ ਨੇੜੇ ਤੇੜੇ ਨਹੀਂ ਆਉਂਦਾ, ਉਹ ਦੂਰੋਂ ਹੀ ਲੰਘ ਜਾਂਦਾ ਹੈ। ਗੁਰੂ ਮਹਾਰਾਜ ਨੇ ਆਖਿਆ, ਭਾਈ ਤੇਰੇ ਜਿਹੜੇ ਦੁੱਖ ਸੀ ਉਹ ਸਾਰੇ ਹੀ ਅਸੀਂ ਕੱਟ ਦਿਆਂਗੇ, ਤੈਨੂੰ ਚੰਗਾ ਭਲਾ ਇਨਸਾਨ ਬਣਾ ਦਿਆਂਗੇ, ਤੈਨੂੰ ਤੰਦਰੁਸਤੀਆਂ ਬਖਸ਼ ਦਿਆਂਗੇ। ਤੈਨੂੰ ਸਾਡੀ ਇੱਕ ਸ਼ਰਤ ਮੰਨਣੀ ਪੈਣੀ ਹੈ। ਜੇ ਤੇਰੇ ਇਹ ਦੁੱਖ ਰੋਗ ਅਸੀਂ ਕੱਟ ਦਈਏ ਤਾਂ ਤੂੰ ਗੁਰੂ ਦੀ ਬਾਣੀ ਦੇ ਨਾਲ ਜੁੜੇਂਗਾ, ਗੁਰੂ ਦਾ ਸਿਮਰਨ ਕਰਿਆ ਕਰੇਂਗਾ, ਕਿਉਂਕਿ ਘਰ ਪਰਿਵਾਰ ਨੇ ਤੈਨੂੰ ਛੱਡ ਦਿੱਤਾ ਹੈ। ਪੈਸੇ ਧਨ ਦੌਲਤ ਦੇ ਨਾਲ ਹੀ ਘਰ ਪਰਿਵਾਰ ਹੁੰਦਾ ਹੈ। ਅੱਜ ਤੇਰੇ ਕੋਲ ਘਰ ਪਰਿਵਾਰ ਧਨ ਦੌਲਤ ਨਹੀਂ ਹੈ ਤਾਂ ਘਰ ਪਰਿਵਾਰ ਵੀ ਨਹੀਂ ਹੈ। ਜੇ ਤੂੰ ਪਰਮਾਤਮਾ ਦੀ ਬੰਦਗੀ ਸਿਮਰਨ ਕਰਦਾ ਹੈ ਤੇ ਅਸੀਂ ਤੇਰਾ ਸਾਰੇ ਸਰੀਰ ਦਾ ਰੋਗ ਕੱਟ ਦਿਆਂਗੇ, ਸਾਰਾ ਕੋਹੜ ਤੇਰਾ ਦੂਰ ਕਰ ਦਿਆਂਗੇ। ਉਸਨੇ ਆਖਿਆ, ਗੁਰੂ ਮਹਾਰਾਜ ਜੀ, ਜਿੱਦਾਂ ਆਪ ਜੀ ਵਚਨ ਕਰੋਗੇ, ਹੁਕਮ ਕਰੋਗੇ, ਉਸੇ ਤਰੀਕੇ ਨਾਲ ਹੀ ਮੈਂ ਕਰਨਾ ਹੈ। ਮੈਂ ਪਰਿਵਾਰ ਨੂੰ ਵੀ ਦੇਖ ਲਿਆ, ਰਿਸ਼ਤੇਦਾਰਾਂ ਨੂੰ ਵੀ ਵੇਖ ਲਿਆ ਵੀ ਔਖੇ ਵੇਲੇ ਦੁੱਖ ਵੇਲੇ ਕੋਈ ਵੀ ਕੰਮ ਨਹੀਂ ਆਉਂਦਾ, ਸਾਰੇ ਹੀ ਸਾਥ ਛੱਡ ਜਾਂਦੇ ਹਨ। ਭਾਵੇਂ ਮਾਂ ਬਾਪ ਹੋਣ, ਭਾਵੇਂ ਪੁੱਤਰ ਧੀ ਹੋਵੇ, ਭਾਵੇਂ ਧਰਮਸਾ ਪਤਨੀ ਹੋਵੇ, ਕੋਈ ਵੀ ਹੋਵੇ, ਦੁੱਖ ਵੇਲੇ ਸਾਰੇ ਸਾਥ ਛੱਡ ਜਾਂਦੇ ਹਨ। ਪਰਮਾਤਮਾ ਹੀ ਹੈ ਜਿਹੜਾ ਇਨਸਾਨ ਦੇ ਨਾਲ ਰਹਿੰਦਾ ਹੈ, ਪਰ ਇਨਸਾਨ ਪਰਮਾਤਮਾ ਨੂੰ ਭੁਲਾ ਦਿੰਦਾ ਹੈ।
ਗੁਰੂ ਮਹਾਰਾਜ ਦੀ ਗੱਲ ਸੁਣ ਕੇ ਉਹ ਹੈਰਾਨ ਹੋਇਆ। ਉਸਨੇ ਗੁਰੂ ਮਹਾਰਾਜ ਦੇ ਹੱਥਾਂ ਚਰਨਾਂ ਨੂੰ ਨਮਸਕਾਰ ਕਰਨ ਵਾਸਤੇ ਬਹੁਤ ਜ਼ੋਰ ਲਾਇਆ ਵੀ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਖੜੇ ਹੋ ਕੇ ਨਮਸਕਾਰ ਕਰੀਏ, ਗੁਰੂ ਮਹਾਰਾਜ ਏਡੀਆਂ ਬਖਸ਼ਿਸ਼ਾਂ ਕਰ ਰਹੇ ਨੇ। ਗੁਰੂ ਮਹਾਰਾਜ ਨੇ ਭਾਈ ਮਰਦਾਨਾ ਜੀ ਨੂੰ ਆਖਿਆ, ਭਾਈ ਇੱਕ ਗੜਵਾ ਲਿਆਓ ਜਲ ਦਾ ਭਰਿਆ ਹੋਇਆ। ਭਾਈ ਮਰਦਾਨਾ ਇੱਕ ਗੜਵਾ ਲਿਆਇਆ ਹੈ ਜਲ ਦਾ ਭਰਿਆ ਹੋਇਆ, ਜਿਸ ਨੂੰ ਆਪਾਂ ਲੋਟਾ ਵੀ ਆਖਦੇ ਹਾਂ। ਜਦੋਂ ਲਿਆਇਆ, ਗੁਰੂ ਮਹਾਰਾਜ ਨੇ ਇੱਕ ਚੂਲਾ ਭਰਿਆ ਹੈ, ਪ੍ਰੇਮੇ ਕੋਹੜੀ ਦੇ ਉੱਪਰ ਭਰ ਕੇ ਇੱਕ ਚੂਲਾ ਪਾ ਦਿੱਤਾ, ਜਿਸ ਦੇ ਨਾਲ ਪ੍ਰੇਮੇ ਕੋਹੜੀ ਦਾ ਸਾਰਾ ਕੋਹੜ ਦੂਰ ਹੋ ਗਿਆ। ਗੁਰੂ ਮਹਾਰਾਜ ਨੇ ਆਖਿਆ, ਭਾਈ ਪ੍ਰੇਮੇ ਕੋਹੜੀ, ਤੇਰੇ ਤਨ ਦਾ ਰੋਗ ਤਾਂ ਅਸੀਂ ਦੂਰ ਕਰ ਦਿੱਤਾ ਹੈ, ਨਾਲ ਲੱਗਦੇ ਹੱਥ ਤੇਰੇ ਮਨ ਦਾ ਰੋਗ ਵੀ ਦੂਰ ਕਰ ਦਈਏ। ਗੁਰੂ ਮਹਾਰਾਜ ਨੇ ਦੂਸਰਾ ਚੂਲਾ ਭਰਿਆ ਹੈ, ਪ੍ਰੇਮੇ ਕੋਹੜੀ ਦੇ ਉੱਪਰ ਪਾਇਆ ਹੈ, ਮਨ ਦਾ ਰੋਗ ਵੀ ਦੂਰ ਹੋ ਗਿਆ ਹੈ। ਪ੍ਰੇਮਾ ਕੋਹੜੀ ਜਿਹੜਾ ਪਰਮਾਤਮਾ ਦੀ ਸੁਰਤ ਦੇ ਨਾਲ ਜੁੜ ਗਿਆ ਹੈ, ਉਸ ਦਾ ਸਾਰਾ ਸਰੀਰ ਤੰਦਰੁਸਤੀਆਂ ਵਿੱਚ ਹੋ ਗਿਆ ਹੈ, ਸਾਰੇ ਰੋਗ ਕੱਟੇ ਗਏ ਨੇ, ਸਾਰਾ ਕੋਹੜ ਦੂਰ ਹੋ ਗਿਆ ਹੈ। ਪ੍ਰੇਮਾ ਕੋਹੜੀ ਪਰਮਾਤਮਾ ਦੀ ਸੁਰਤ ਦੇ ਨਾਲ ਜੁੜ ਗਿਆ ਹੈ। ਉਹ ਅੱਖਾਂ ਬੰਦ ਕਰਕੇ ਗੁਰੂ ਦੀ ਭਗਤੀ ਕਰਨ ਲੱਗ ਪਿਆ। ਉਸ ਦੇ ਸਰੀਰ ਵਿੱਚੋਂ ਰੋਮ ਰੋਮ ਵਿੱਚੋਂ ਸਿਮਰਨ ਚੱਲਣ ਲੱਗ ਪਿਆ। ਸਾਰੇ ਸਰੀਰ ਵਿੱਚੋਂ ਪ੍ਰੇਮੇ ਕੋਹੜੀ ਦੇ ਸਿਮਰਨ ਚੱਲਣ ਲੱਗ ਪਿਆ। ਗੁਰੂ ਮਹਾਰਾਜ ਨੇ ਭਾਈ ਮਰਦਾਨੇ ਨੂੰ ਆਖਿਆ, ਭਾਈ ਮਰਦਾਨਾ ਜੀ, ਇਹ ਪਰਮਾਤਮਾ ਦੀ ਸੁਰਤੀ ਦੇ ਨਾਲ ਜੁੜ ਗਿਆ ਹੈ, ਆਪਾਂ ਹੁਣ ਇੱਥੋਂ ਚੱਲਦੇ ਹਾਂ। ਗੁਰੂ ਮਹਾਰਾਜ ਨੂੰ ਭਾਈ ਮਰਦਾਨਾ ਜੀ ਨੇ ਆਖਿਆ, ਗੁਰੂ ਮਹਾਰਾਜ ਜੀ, ਆਪਾਂ ਇਸ ਨੂੰ ਸਹੀ ਤਰੀਕੇ ਨਾਲ ਮਿਲ ਕੇ ਤਾਂ ਚੱਲੀਏ। ਭਾਈ ਮਰਦਾਨਾ ਜੀ ਦੀ ਗੱਲ ਸੁਣ ਕੇ ਗੁਰੂ ਮਹਾਰਾਜ ਨੇ ਆਖਿਆ, ਇਹ ਆਪਣੇ ਆਪ ਹੀ ਆਪਾਂ ਨੂੰ ਮਿਲਣ ਵਾਸਤੇ ਆ ਜਾਵੇਗਾ, ਆਪਾਂ ਚੱਲਦੇ ਹਾਂ। ਹੁਣ ਇਸ ਦੀ ਪਰਮਾਤਮਾ ਦੇ ਨਾਲ ਸੁਰਤੀ ਜੁੜੀ ਹੈ। ਜਦੋਂ ਇਸ ਦੀ ਸੁਰਤੀ ਪਰਮਾਤਮਾ ਦੇ ਕੋਲੋਂ ਖੁੱਲੂਗੀ, ਉਸ ਵੇਲੇ ਇਹ ਆਪਣੇ ਆਪ ਆਪਣੇ ਕੋਲ ਚੱਲ ਕੇ ਆਵੇਗਾ। ਗੁਰੂ ਮਹਾਰਾਜ ਨੇ ਵਚਨ ਕੀਤੇ, ਪ੍ਰੇਮੇ ਕੋਹੜੀ ਦੇ ਸਰੀਰ ਦੇ ਰੋਗ ਦੂਰ ਕੀਤੇ, ਤਨ ਮਨ ਉਸ ਦਾ ਤੰਦਰੁਸਤ ਕਰ ਦਿੱਤਾ ਹੈ। ਗੁਰੂ ਮਹਾਰਾਜ ਭਾਈ ਮਰਦਾਨਾ ਜੀ ਚਲੇ ਗਏ ਨੇ। ਪ੍ਰੇਮਾ ਕੋਹੜੀ ਆਪਣੇ ਸਰੀਰ ਨੂੰ ਚੰਗਾ ਭਲਾ ਦੇਖਦਾ ਹੋਇਆ ਬਹੁਤ ਹੀ ਖੁਸ਼ ਹੋਇਆ, ਗੁਰੂ ਦੀ ਬਾਣੀ ਦੇ ਨਾਲ ਜੁੜ ਗਿਆ। ਪ੍ਰੇਮੇ ਕੋਹੜੀ ਦਾ ਸਰੀਰ ਤੰਦਰੁਸਤ ਹੋ ਗਿਆ ਹੈ। ਪ੍ਰੇਮਾ ਕੋਹੜੀ ਪਿੰਡ ਦੇ ਵਿੱਚ ਭੱਜਿਆ ਫਿਰਦਾ ਹੈ। ਸਾਰਾ ਪਿੰਡ ਉਸ ਨੂੰ ਦੇਖਦਾ ਫਿਰਦਾ ਹੈ ਵੀ ਇੰਨਾ ਇਨਸਾਨ ਨੂੰ ਕੋਹੜ ਸੀਗਾ, ਸਰੀਰ ਦੇ ਵਿੱਚੋਂ ਰੇਸ਼ਾ ਵਗਦਾ ਪਿਆ ਸੀ, ਬਹੁਤ ਜ਼ਿਆਦਾ ਗੰਦੀ ਬਦਬੂ ਮਾਰਦਾ ਸੀ। ਅੱਜ ਇਹ ਚੰਗਾ ਭਲਾ ਹੋਇਆ ਫਿਰਦਾ ਹੈ, ਤੰਦਰੁਸਤੀਆਂ ਵਿੱਚ ਹੈ, ਇਸ ਦਾ ਕੀ ਕਾਰਨ ਹੈ? ਸਾਰਿਆਂ ਨੇ ਭਾਈ ਪ੍ਰੇਮੇ ਕੋਹੜੀ ਨੂੰ ਪੁੱਛਿਆ, ਭਾਈ ਕੀ ਹੋਇਆ ਹੈ? ਕਿਹਨੇ ਤੈਨੂੰ, ਡਾਕਟਰਾਂ ਨੇ ਵੀ ਤੈਨੂੰ ਜਵਾਬ ਦਿੱਤਾ ਸੀ, ਵੈਦਾਂ ਨੇ ਵੀ ਜਵਾਬ ਦੇਤਾ, ਭਾਈ ਇਹ ਸਹੀ ਨਹੀਂ ਹੁੰਦਾ, ਤੈਨੂੰ ਤੰਦਰੁਸਤ ਕਿਸਨੇ ਕੀਤਾ ਹੈ? ਪ੍ਰੇਮੇ ਕੋਹੜੀ ਨੇ ਦੱਸਿਆ, ਮੇਰਾ ਸਾਰਿਆਂ ਨੇ ਸਾਥ ਛੱਡ ਦਿੱਤਾ ਜਦੋਂ, ਉਸ ਵੇਲੇ ਮੇਰਾ ਸਾਥ ਕੇਵਲ ਪਰਮਾਤਮਾ ਨੇ ਹੀ ਦਿੱਤਾ ਹੈ। ਮੇਰੇ ਚੰਗੇ ਕਰਮ ਹੋਣੇ ਹਨ ਜਿਹੜਾ ਪਰਮਾਤਮਾ ਮੇਰੀ ਝੋਪੜੀ ਵਿੱਚ ਆਇਆ ਹੈ, ਮੇਰੇ ਮਨ ਤਨ ਦੇ ਰੋਗ ਦੂਰ ਕਰ ਦਿੱਤੇ। ਮਾੜੇ ਕਰਮਾਂ ਕਰਕੇ ਮੈਨੂੰ ਘਰ ਪਰਿਵਾਰ ਦਾ ਪਤਾ ਲੱਗ ਗਿਆ ਵੀ ਕੌਣ ਕਿਸੇ ਦਾ ਸਾਥੀ ਹੁੰਦਾ ਹੈ ਤੇ ਕੌਣ ਨਹੀਂ। ਭਾਈ, ਗੁਰੂ ਤੋਂ ਇਲਾਵਾ ਇਨਸਾਨ ਦਾ ਕੋਈ ਅਸਲੀ ਸਾਥੀ ਨਹੀਂ ਹੈ। ਅੰਤ ਵੇਲੇ ਪਰਮਾਤਮਾ ਹੀ ਇਨਸਾਨ ਦੇ ਕੰਮ ਆਉਂਦਾ ਹੈ। ਲੇਖਾ ਜੋਖਾ ਇਨਸਾਨ ਨੂੰ ਦੇਣਾ ਹੀ ਪੈਂਦਾ ਹੈ। ਭਾਵੇਂ ਚੰਗੇ ਕੰਮ ਕਰਦਾ ਹੈ, ਭਾਵੇਂ ਮਾੜੇ ਕਰਦਾ ਹੈ, ਲੇਖਾ ਜੋਖਾ ਸਭ ਦਾ ਹੋਣਾ ਹੈ। ਇਨਸਾਨ ਪੈਸੇ ਦੇ ਨਾਲ ਹੀ ਮਤਲਬ ਰੱਖਦਾ ਹੈ। ਜਦੋਂ ਇਨਸਾਨ ਕੋਲ ਪੈਸਾ ਹੈ, ਸਾਰਾ ਸੰਸਾਰ ਹਾਂਜੀ ਹਾਂਜੀ ਕਰਦਾ ਹੈ। ਜਦੋਂ ਇਨਸਾਨ ਕੋਲ ਪੈਸਾ ਮੁੱਕ ਜਾਂਦਾ ਹੈ, ਉਸ ਵੇਲੇ ਉਸਦੇ ਘਰ ਪਰਿਵਾਰ ਦੇ ਵੀ ਨਹੀਂ ਉਸ ਨੂੰ ਪੁੱਛਦੇ। ਪੈਸੇ ਦੇ ਹੀ ਨਮਸਕਾਰ ਹੈ, ਪੈਸੇ ਤੋਂ ਬਿਨਾਂ ਕੁਝ ਨਹੀਂ ਹੈ। ਤੇ ਪਰਮਾਤਮਾ ਦੇ ਨਾਲ ਜੋ ਇਨਸਾਨ ਜੁੜ ਗਿਆ, ਉਸ ਨੂੰ ਸਭ ਕੁਝ ਹੀ ਮਿਲ ਜਾਂਦਾ ਹੈ। ਆਪਾਂ ਪਰਮਾਤਮਾ ਦੇ ਨਾਲ ਜੁੜੀਏ, ਗੁਰੂ ਮਹਾਰਾਜ ਆਪਣੇ ਤੇ ਕਿਰਪਾ ਕਰਨਗੇ, ਮਿਹਰ ਕਰਨਗੇ, ਆਪਣੇ ਵੀ ਮਨ ਤਨ ਦੇ ਰੋਗ ਦੂਰ ਹੋਣਗੇ। ਗੁਰੂ ਦੀ ਬਾਣੀ ਪੜ੍ਹੀਏ, ਸੇਵਾ ਸਿਮਰਨ ਕਰਿਆ ਕਰੀਏ, ਗਲਤੀਆਂ ਭੁੱਲਾਂ ਚੁੱਕਾਂ ਦੀ ਖੇਮਾ। ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।